ਮੀਰੀ ਪੀਰੀ ਵਾਲੀ ਸੱਚੀ ਸਰਕਾਰ ਨੂੰ ਵੰਦਨਾ ਹੈ ਛੇਵੇਂ ਪਾਤਸ਼ਾਹ ਦਾਤਾਰ ਨੂੰ। ਮੀਰੀ ਪੀਰੀ ਵਾਲੀ ਸੱਚੀ ਸਰਕਾਰ ਨੂੰ। ਖੋਲੇ ਨੇ ਰੱਖ ਲੋ ਨਿਮਾਣਿਆਂ ਦੀ ਲਾਜ ਗੁਰੂ ਜੀ, ਰੱਖ ਲੋ ਨਿਮਾਣਿਆਂ ਦੀ ਲਾਜ ਗੁਰੂ ਜੀ।
Nirpakh Post ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਘਾਬਦਾਂ ਸੰਗਰੂਰ ਦੇ ਲਾਗਲੇ ਪਿੰਡ ਕਿਲਾ ਭਰੀਆਂ ਵਿੱਚ ਖੜਿਆ, ਜਿੱਥੇ ਕਿ ਗੁਰਦੁਆਰਾ ਗੰਗਸਰ ਸਾਹਿਬ ਹੈ। ਗੰਗਸਰ ਸਾਹਿਬ ਗੁਰੂ ਘਰ ਦੇ ਵਿੱਚ ਸਰੋਵਰ ਬਣਿਆ ਹੈ, ਜਿਸ ਦੀ ਕਿ ਬਹੁਤ ਵੱਡੀ ਮਾਨਤਾ ਹੈ। ਦੱਸਿਆ ਜਾਂਦਾ ਹੈ ਕਿ ਜੋ ਲੋਕ ਸ਼ਨੀਵਾਰ ਨੂੰ ਪੰਜ ਵਾਰ ਇੱਥੇ ਇਸ਼ਨਾਨ ਕਰਦੇ ਹਨ, ਉਹਨਾਂ ਦੇ ਚਮੜੀ ਦੇ ਰੋਗ ਦੂਰ ਹੋ ਜਾਂਦੇ ਹਨ, ਕਿਉਂਕਿ ਦੂਰੋਂ ਦੂਰੋਂ ਇੱਥੇ ਸੰਗਤਾਂ ਆਉਂਦੀਆਂ ਹਨ ਤੇ ਬਾਬਾ ਜੀ ਨੇ ਵੀ ਦੱਸਿਆ ਕਿ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਤੇ ਸਾਨੂੰ ਦੱਸ ਕੇ ਜਾਂਦੀਆਂ ਹਨ ਕਿ ਬਾਬਾ ਜੀ, ਮੇਰਾ ਇੱਥੇ ਆ ਕੇ ਇਹ ਰੋਗ ਦੂਰ ਹੋ ਜਾਂਦਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬਜ਼ੁਰਗ ਇਸ਼ਨਾਨ ਕਰਨ ਆਏ ਹੋਏ ਨੇ, ਇਸ਼ਨਾਨ ਕਰ ਰਹੇ ਨੇ। ਹੋਰ ਵੀ ਲੋਕ ਇੱਥੇ ਇਸ਼ਨਾਨ ਕਰਨ ਪਹੁੰਚੇ ਹਨ ਤੇ ਬਾਬਾ ਜੀ ਜੋ ਕਿਲਾ ਭਰੀਆਂ ਤੋਂ ਹੀ ਹਨ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣਾ ਹੈ ਕਿ ਕੀ ਚੀਜ਼ ਆ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਇੱਥੇ ਇਸ਼ਨਾਨ ਕਰਨ ਨਾਲ ਲੋਕਾਂ ਦੇ ਚਮੜੀ ਦੇ ਰੋਗ ਦੂਰ ਹੋ ਜਾਂਦੇ ਨੇ?
ਇਹ ਜੀ ਬਹੁਤ ਚਿਰ ਦੀ ਹੈ, ਮਤਲਬ ਇਹ ਸਰੋਵਰ ਜਦੋਂ ਇਹ ਸਰੋਵਰ ਬਣਿਆ ਉਦੋਂ ਇੱਥੇ ਛੋਟਾ ਜਿਹਾ ਉਹ ਹੁੰਦਾ ਸੀਗਾ, ਛੱਪੜੀ ਜਿਹੀ ਹੁੰਦੀ ਸੀ। ਬਾਬਿਆਂ ਨੇ ਉਹ ਪ੍ਰਤੱਖ ਗੱਲ ਇੱਥੇ ਦਿਖਾ ਕੇ ਸਾਹਮਕਾ, ਫਿਰ ਉੱਥੇ ਜਦੋਂ ਪੱਟੇ ਇਹ ਸਰੋਵਰ ਪੱਟਿਆ, ਉਦੋਂ ਆ ਧਾਰਾਂ ਨਿਕਲੀਆਂ ਨੇ ਬੜੀਆਂ ਬੜੀਆਂ ਉੱਤੀਆਂ ਇਹਦੇ ਵਿੱਚੋਂ, ਫਿਰ ਇਹ ਸਰੋਵਰ ਬਣਿਆ। ਇਹਦਾ ਨਾਂ ਗੰਗਸਰ ਤਾਂ ਧਰਿਆ ਗਿਆ, ਬਾਬਿਆਂ ਨੇ ਦੱਸਿਆ ਸੀ ਵੀ ਇਹ ਗੰਗਾ ਤੇ ਜਮਨਾ ਤੇ ਇਹ ਤਿੰਨ ਨੇ ਉਰੇ।
ਅੱਛਾ ਜੀ।
ਤਾਂ ਇਹ ਗੰਗਸਰ ਨਾਂ ਧਰਿਆ ਗਿਆ।
ਤੇ ਲੋਕ ਦੂਰੋਂ ਦੂਰੋਂ ਇੱਥੇ ਇਸ਼ਨਾਨ ਕਰਨ ਆਉਂਦੇ ਨੇ, ਕਿਸ ਤਰ੍ਹਾਂ ਦੇ ਰੋਗ ਉਹਨਾਂ ਦੇ ਦੂਰ ਹੁੰਦੇ ਨੇ?
ਉਹਦਾ ਜੀ ਖੁਰਕਦੇ ਨੇ, ਕੋਈ ਆਪਦੇ ਕਾਸੇ ਦਾ ਮਰਜ਼ੀ ਸੁੱਖ ਲੈ, ਜਦੋਂ ਇਸ਼ਨਾਨ ਕਰੂਗਾ ਸਭ ਦੁੱਖ ਦੂਰ ਹੋ ਜਾਂਦੇ ਨੇ।
ਕੀ ਕਾਰਨ ਹੈ ਕਿ ਸ਼ਨੀਵਾਰ ਨੂੰ ਹੀ ਜ਼ਿਆਦਾ ਲੋਕ ਆਉਂਦੇ ਨੇ?
ਇਹ ਸ਼ਨੀਵਾਰ ਨੂੰ ਹੀ ਹੈ, ਪਤਾ ਨਹੀਂ ਪਹਿਲੇ ਦਿਨ ਹੀ ਇਹ ਚੱਲ ਰਿਹਾ ਉਰੇ ਐਂ, ਜਿੱਦੇ ਦੀ ਸਾਡੀ ਸੁਰਤ ਸੰਭਲੀ ਹੈ ਉਦੋਂ ਦੀ ਵੀ ਇਹ ਐਂ ਚੱਲਦਾ ਹੈ।
ਹਾਂਜੀ। ਬਲਕਿ 100 ਸਾਲ ਪੁਰਾਣਾ ਲੱਗਦਾ ਹੈ।
ਇਹਦਾ ਬਹੁਤ ਪੁਰਾਣਾ ਹੈ ਇਹ, ਸਾਡੇ ਬਜ਼ੁਰਗਾਂ ਨੂੰ ਵੀ ਉਹ ਹੈ, ਤਾਂ ਸਾਡਾ ਦਾਦਾ ਪਰਦਾਦੇ ਸਾਰੇ ਹੀ ਦੱਸਦੇ ਹੁੰਦੇ ਸਾਨੂੰ ਵੀ ਉੱਥੇ ਜਾਇਆ ਕਰੋ।
ਅੱਛਾ ਜੀ।
ਅਸੀਂ ਪਹਿਲਾਂ ਇੱਥੇ ਨਹਾਉਣਾ ਹੁੰਦਾ, ਕੱਚਾ ਹੁੰਦਾ ਇਹ, ਕੱਚੇ ਚ ਨਹਾ ਨਹਾ ਜਾਂਦੇ ਹੁੰਦੇ, ਤੜਕੇ 4 ਵਜੇ ਆਉਂਦੇ ਸੰਗਰਾਂਦ ਵਾਲੇ ਦਿਨ।
ਹਾਂਜੀ ਹਾਂਜੀ।
ਲੋਹੜੀ ਨੂੰ ਇਕੱਠ ਹੁੰਦਾ ਉਰੇ ਫੁੱਲ ਜ਼ਿਆਦੇ, ਹਾਂ, ਮੇਲਾ ਭਰਦਾ ਪੂਰਾ।
ਅੱਛਾ ਜੀ।
ਉਹ ਬਾਬਾ ਨੇ ਦੱਸਿਆ ਸੀ, ਕਹਿੰਦੇ ਇੱਥੇ ਕਿਸੇ ਦਿਨ ਨੂੰ ਮੇਲੇ ਲੱਗਿਆ ਕਰਨਗੇ, ਉਹੀ ਮੇਲੇ ਲੱਗ ਰਹੇ ਨੇ ਹੁਣ।
ਹਾਂ, ਸ਼ਨੀਵਾਰ ਨੂੰ ਮੇਲੇ ਹੀ ਲੱਗਦੇ ਨੇ।
ਮੇਲੇ ਨਾ ਉਹ ਆਈ ਦਸਵੀਂ ਵੀ ਚੱਲਦਾ ਪ੍ਰੋਗਰਾਮ, ਲੋਹੜੀ ਨਿਮਾਣੀ ਨੂੰ ਸਾਡੇ ਉਹ ਚੱਲ ਰਿਹਾ।
ਅੱਛਾ ਜੀ। ਹਾਂ ਹਾਂ, ਹੋਰ ਵੀ ਵੀਰ,
ਲੋਹੜੀ ਨੂੰ ਵੱਡਾ ਇਕੱਠ ਹੁੰਦਾ ਇਹ ਪੂਰਾ ਜ਼ਿਆਦੇ ਵੱਡਾ ਲੋਹੜੀ ਵਾਲੇ ਦਿਨ।
ਹੋਰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਜੋ ਇੱਥੇ ਇਸ਼ਨਾਨ ਕਰਨ ਆਉਂਦੇ ਨੇ, ਕਿਹੜੀ ਜਗ੍ਹਾ ਤੋਂ ਆਉਂਦੇ ਨੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਮੈਂ ਪਾਤੜਾਂ ਤੋਂ ਆਇਆ।
ਪਾਤੜਾਂ ਤੋਂ ਆਏ ਹੋ। ਕੀ ਕਾਰਨ ਹੈ ਕਿ ਤੁਹਾਨੂੰ ਇੱਥੇ ਗੰਗਸਰ ਗੁਰੂ ਘਰ ਸਰੋਵਰ ਵਿੱਚ ਹੀ ਇਸ਼ਨਾਨ ਕਰਨ ਵਾਸਤੇ ਆਏ ਹੋ?
ਸਾਡੇ ਪਹਿਲਾਂ ਰਿਸ਼ਤੇਦਾਰ ਆਇਆ ਕਰਦੇ ਸੀ, ਉਹਨਾਂ ਨੂੰ ਸਾਰੇ ਠੀਕ ਹੋ ਗਏ।
ਕਿਸ ਚੀਜ਼ ਦਾ ਰੋਗ ਤੇ ਉਹਨਾਂ ਨੂੰ?
ਉਹ ਆਹੀ ਚਮੜੀ ਦਾ ਜੀ।
ਤੁਹਾਨੂੰ ਵੀ ਕੋਈ ਦਿੱਕਤ ਆ?
ਹਾਂ ਜੀ ਹਾਂ, ਸਾਨੂੰ ਵੀ ਚਮੜੀ ਦਾ ਰੋਗ ਹੈ।
ਨਹੀਂ, ਤੁਹਾਨੂੰ ਮੰਨ ਕੇ ਚਮੜੀ ਦਾ ਰੋਗ ਆ, ਕੋਈ ਡਾਕਟਰੀ ਇਲਾਜ ਕਰਾਇਆ ਤੁਸੀਂ?
ਨਹੀਂ, ਡਾਕਟਰੀ ਇਲਾਜ ਕੋਈ ਨਹੀਂ ਕਰਾਇਆ।
ਇੱਥੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦੇ ਨੂੰ?
ਸਾਡੇ ਰਿਸ਼ਤੇਦਾਰ ਆਉਂਦੇ ਨੂੰ ਤਾਂ ਹੋ ਗਏ ਜੀ ਕਾਫੀ ਟਾਈਮ।
ਅੱਛਾ, ਤੁਸੀਂ ਕਿੰਨੀ ਵਾਰ ਆ ਰਹੇ ਹੋ ਅੱਜ ਇੱਥੇ?
ਉਹਨਾਂ ਨੇ। ਮੈਂ ਪਹਿਲੀ ਗੱਲ ਆ ਰਿਹਾ।
ਅੱਛਾ, ਵੀ ਇੱਥੇ ਇਸ਼ਨਾਨ ਕਰਨ ਨਾਲ ਚਮੜੀ ਦੇ ਰੋਗ ਦੂਰ?
ਹਾਂਜੀ। ਹਾਂਜੀ ਹਾਂਜੀ ਹਾਂਜੀ, ਪੱਕੇ ਹੁੰਦੇ ਨੇ।
ਹਾਂ, ਇਹਨਾਂ ਦਾ ਕਹਿਣਾ ਵੀ ਮੈਂ ਪਹਿਲੀ ਵਾਰ ਆਇਆ, ਚਮੜੀ ਦੇ ਰੋਗ ਇੱਥੇ ਦੂਰ ਹੁੰਦੇ ਨੇ। ਹੋਰ ਵੀ ਸਾਡੇ ਨਾਲ ਬਾਪੂ ਜੀ ਨੇ ਜੋ ਕਿ ਇਸ਼ਨਾਨ ਕਰਕੇ ਹਟੇ ਨੇ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਕਿਹੜਾ ਪਿੰਡ ਆ ਬਾਪੂ ਜੀ?
ਚੀਮਾ ਜੀ।
ਹਾਂ ਬਾਪੂ ਜੀ, ਇਸ਼ਨਾਨ ਕਰਨ ਆਏ ਹੋ, ਕਦੋਂ ਤੋਂ ਕਰਨ ਆਉਂਦੇ ਹੁੰਦੇ ਹੋ?
ਟੀਕੇ ਲਾ ਗਏ ਜੀ।
ਅੱਛਾ ਜੀ, ਕਿਸ ਚੀਜ਼ ਦੀ ਦਿੱਕਤ ਆ ਤੁਹਾਨੂੰ?
ਹਾਂਜੀ। ਇਹ ਤਾਂ ਖੁਰਕਦੀ ਦੀ।
ਕੀ ਲੱਗਦਾ ਹੁਣ ਥੋੜਾ ਫਰਕ ਪਿਆ ਹੈ ਜੀ?
ਹਾਂਜੀ। ਹਾਂਜੀ, ਫਰਕ ਹੈ।
ਇਹ ਕਹਿੰਦੇ ਵੀ ਇਸ ਗੁਰੂ ਘਰ ਦੇ ਸਰੋਵਰ ਦੇ ਵਿੱਚ ਜੋ ਪੰਜ ਵਾਰ ਇਸ਼ਨਾਨ ਕਰਦਾ ਹੈ ਉਸ ਦੇ ਰੋਗ ਦੂਰ ਹੋ ਜਾਂਦੇ ਨੇ।
ਅੱਛਾ।
ਤੁਸੀਂ ਤੀਸਰੀ ਵਾਰ ਕਰਿਆ, ਲੱਗਦਾ ਫਰਕ?
ਹਾਂ, ਫਰਕ ਬਹੁਤ ਹੈ ਜੀ।
ਹਾਂ, ਬਾਪੂ ਜੀ ਦੂਰੋਂ ਆਏ ਨੇ, ਉਹਨਾਂ ਦਾ ਕਹਿਣਾ ਹੈ ਕਿ ਮੈਂ ਤੀਸਰੀ ਵਾਰ ਇਸ਼ਨਾਨ ਕਰ ਚੁੱਕਿਆ ਤੇ ਫਰਕ ਹੈ। ਹੋਰ ਵੀ ਵੀਰ ਸੇਵਾਦਾਰ ਜੋ ਇਸ ਪਿੰਡ ਦੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣਾ। ਕੀ ਨਾਮ ਹੈ ਵੀਰ?
ਬਈ ਮੇਰਾ ਨਾਮ ਸਿੰਧੀ ਆ।
ਕਿੰਨੇ ਚਿਰ ਤੋਂ ਆਉਂਦੇ ਹੋ ਤੁਸੀਂ ਇੱਥੇ ਗੁਰੂ ਘਰ ਚ ਸੇਵਾ?
ਤੇ ਸਾਲ ਹੋ ਗਿਆ ਬਈ ਆਪਣੇ ਤੇ ਸਾਰੇ ਦੁੱਖ ਦੂਰ ਹੁੰਦੇ ਨੇ ਯਾਰ। ਪੰਜ ਸ਼ਨੀਵਾਰ ਸੁੱਖ ਲੈ, ਕੋਈ ਵੀ ਸੁੱਖ ਸੁੱਖ ਲੈ ਯਾਰ, ਬਹੁਤ ਲੋਕਾਂ ਦੇ ਸੁੱਖਾਂ ਵਾਰ ਆਉਂਦੇ ਨੇ ਵੀਰੇ ਯਾਰ ਉਰੇ।
ਅੱਛਾ,
ਸਰਦਾ ਸਭ ਸਰਦਾ ਨਾਲ।
ਜਿਹੜਾ ਮੰਨ ਲੈ ਇਹ ਇਤਿਹਾਸ ਆ, 100 ਸਾਲ ਪੁਰਾਣਾ ਗੁਰੂ ਘਰ ਦਾ ਇਤਿਹਾਸ ਆ, ਗੰਗਸਰ ਗੁਰੂ ਘਰ ਦਾ ਨਾਮ ਵੀ ਰੱਖਿਆ ਗਿਆ, ਪਰ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਨਾਲ ਕਿਸ ਤਰ੍ਹਾਂ ਦੇ ਰੋਗ ਦੂਰ ਹੁੰਦੇ?
ਚਾਮੜੀ ਦੇ ਰੋਗ, ਸਾਰੇ ਤਰ੍ਹਾਂ ਦੇ ਰੋਗ ਦੂਰ ਹੁੰਦੇ ਨੇ ਬਈ ਯਾਰ। ਚਾਮੜੀ ਤੋਂ ਲਾ ਸਾਰੇ ਤਰ੍ਹਾਂ ਦੇ ਰੋਗ ਦੂਰ ਹੁੰਦੇ ਨੇ ਉਰੇ ਸਰਦਾ ਨਾਲ ਮੱਥਾ ਟੇਕੇ ਅਗਲਾ ਆ ਕੇ, ਸਰਦਾ ਨਾਲ ਮੱਥਾ ਟੇਕੇ। ਠੀਕ ਹੈ ਵੀਰੇ।
ਹੋਰ ਵੀਰ ਵੀ ਜੋ ਇਸ਼ਨਾਨ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਉਹ ਦੂਰੋਂ ਦੂਰੋਂ ਆਏ ਹਨ। ਕੀ ਕਾਰਨ ਆ, ਕੀ ਗੱਲਬਾਤ ਆ, ਕਿਉਂਕਿ ਇੱਥੇ ਗੁਰੂ ਘਰ ਦੇ ਵਿੱਚ ਇਸ਼ਨਾਨ, ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਬਹੁਤ ਦੁੱਖ ਦੂਰ ਹੁੰਦੇ ਹਨ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੱਚੇ ਵੀ ਆਇਆ ਵੀਰ ਛੋਟਾ। ਕੀ ਨਾਮ ਹੈ ਵੀਰ ਜੀ?
ਹੋਰ ਬਾਈ ਕਰਮਜੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਜੀ?
ਅਸੀਂ ਇਸੇ ਪਿੰਡ ਤੋਂ ਜੀ।
ਇਸ ਪਿੰਡ ਦੀ ਜੋ ਮਹਾਨਤਾ ਗੁਰੂ ਘਰ ਦੀ, ਜੋ ਵੀ ਇੱਥੇ ਸਰੋਵਰ 'ਚ ਇਸ਼ਨਾਨ ਕਰਦਾ ਉਸਦੇ ਦੁੱਖ ਦੂਰ ਹੋ ਜਾਂਦੇ ਨੇ।
ਹਾਂਜੀ ਹਾਂ, ਦੁੱਖ ਦੂਰ ਹੋ ਜਾਂਦੇ ਨੇ ਜੀ, ਬਹੁਤ ਦੂਰ ਦੂਰੋਂ ਦੁਨੀਆ ਆਉਂਦੀ ਹੈ।
ਸੋ ਕੀ ਚੱਕਰ ਹੈ ਵੀ ਸ਼ਨੀਵਾਰ ਨੂੰ ਹੀ ਜ਼ਿਆਦਾ ਇੱਥੇ ਰੱਖਿਆ ਗਿਆ?
ਇਹ ਸ਼ਨੀਵਾਰ ਨੂੰ ਕੋਈ ਬਾਬਿਆਂ ਦਾ ਹੈਗਾ ਨਾ, ਉਸ ਕਰਕੇ ਸ਼ਨੀਵਾਰ ਨੂੰ ਹੀ ਲੱਗਦਾ ਹੈ।
ਅੱਛਾ ਜੀ।
ਹਾਂਜੀ ਹਾਂ।
ਹਾਂ, ਵੀਰ ਦਾ ਕਹਿਣਾ ਹੈ ਕਿ ਪਿੰਡ ਮੇਰਾ ਇਹੀ ਹੈ, ਸ਼ਨੀਵਾਰ ਨੂੰ ਹੀ ਇੱਥੇ ਜ਼ਿਆਦਾ ਇਕੱਠ ਹੁੰਦਾ ਹੈ ਕਿਉਂਕਿ ਸ਼ਨੀਵਾਰ ਨੂੰ ਇੱਕ ਖਾਸ ਲੋਕਾਂ ਦਾ ਇਕੱਠ ਹੋ ਜਾਂਦਾ ਹੈ। ਤੁਸੀਂ ਦੇਖਦੇ ਹੋ Nirpakh Post, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ।